ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਪਹੁੰਚੇ ਹਾਂ ਅੱਜ ਤਲਵੰਡੀ ਸਾਬੋ ਕੇ ਟਰੈਕਟਰ ਮੰਡੀ ਜੀ। ਇੱਥੇ ਹਰ ਬੁੱਧਵਾਰ ਨੂੰ ਟਰੈਕਟਰ ਮੰਡੀ ਲੱਗਦੀ ਹੈ ਜੀ। ਇਹ ਟਰੈਕਟਰ ਮੰਡੀ ਬਈ ਬਹੁਤ ਭਾਰੀ, ਪੰਜਾਬ 'ਚ ਇੱਕ ਨੰਬਰ ਤੇ ਮੰਡੀ ਲੱਗਦੀ ਹੈ ਬਈ। ਵੀਡੀਓ ਨੂੰ ਐਂਡ ਤੱਕ ਦੇਖਦੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਦਿਖਾਵਾਂ ਤੁਹਾਨੂੰ ਮੰਡੀ ਦੇ ਰੇਟਾਂ ਦੇ ਭਾਅ ਤੇ ਮਾਡਲਾਂ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਇੱਥੇ ਬਈ ਛੋਟੇ ਤੋਂ ਛੋਟਾ, ਵੱਡੇ ਤੋਂ ਟਰ- ਵੱਡਾ ਟਰੈਕਟਰ ਮਿਲਦਾ ਬਈ। ਬਹੁਤ ਵੱਡੀ ਮੰਡੀ ਹੈ ਵੀਰੇ। ਦੇਖੋ ਜੀ, ਦੋ ਹਜ਼ਾਰ ਦੋ ਮਾਡਲ ਅੱਠ ਸੌ ਪਚਵੰਜਾ ਜੀ, ਕੱਟ ਹਿੱਸੇ ਚ ਜੀ। ਪਿਛਲੇ ਟਾਇਰ ਅੱਸੀ ਪੈਸੇ ਨੇ, ਮੂਹਰਲੇ ਖਤਮ ਹੋਏ ਪਏ ਨੇ ਜੀ। ਦੋ ਮਾਡਲ ਆ ਜੀ, ਦੋ ਲੱਖ ਪੰਤਾਲੀ ਹਜ਼ਾਰ ਰੁਪਇਆ ਡਿਮਾਂਡ ਆ ਜੀ ਟਰੈਕਟਰ ਦੀ। ਇਹ ਵੀ ਟਰੈਕਟਰ ਤਲਵੰਡੀ ਮੰਡੀ 'ਚ ਖੜੇ ਨੇ ਜੀ, ਟਰੈਕਟਰ ਮੰਡੀ ਜੀ। ਪੈਂਹਠ E P I farm track ਜੀ। ਪਿਛਲੇ ਟਾਇਰ ਅੱਸੀ ਪੈਸੇ ਨੇ, ਮੂਹਰਲੇ ਖਤਮ ਨੇ ਜੀ। ਪਾਵਰ ਸਟੀਅਰਿੰਗ ਹੈ ਜੀ, ਸੈਂਟਰ ਗੇਅਰ ਹੈ ਜੀ। ਟਰੈਕਟਰ ਬਹੁਤ ਸਾਫ ਹੈ ਜੀ। ਦਸ ਮਾਡਲ ਟਰੈਕਟਰ ਹੈ ਜੀ, ਪੰਜਾਬ ਨੰਬਰ ਹੈ ਜੀ। ਦੋ ਲੱਖ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਹੈ ਜੀ ਟਰੈਕਟਰ ਦੀ। ਨਾਲ ਖੜਾ ਜੀ ਅੱਠ ਸੌ ਪਚਵੰਜਾ, ਤਿੰਨ ਮਾਡਲ ਟਰੈਕਟਰ ਹੈ ਜੀ ਇਹ। ਦੋ ਲੱਖ ਪੰਤਾਲੀ ਹਜ਼ਾਰ ਰੁਪਇਆ ਡਿਮਾਂਡ ਹੈ ਜੀ। ਪੰਜਾਬ ਨੰਬਰ ਹੈ ਜੀ। ਟਾਇਰ ਮੂਹਰਲੇ ਨਵੇਂ ਨੇ ਜੀ, ਪਿਛਲੇ ਘਸੇ ਹੋਏ ਨੇ ਜੀ। ਸੈਂਟਰ ਗੇਅਰ ਆ ਜੀ, ਕੱਟ ਹਿੱਸੇ 'ਚ ਹੈ ਜੀ। ਵਧੀਆ ਛਤਰੀ ਲੱਗੀ ਹੋਈ ਹੈ ਜੀ। ਨਾਲ ਖੜਾ ਜੀ ਸੱਤ ਸੌ ਪੈਂਤੀ ਜੀ, ਚੁਰਾਨਵੇਂ ਮਾਡਲ ਟਰੈਕਟਰ ਆ ਜੀ। ਟਾਇਰ ਬਿਲਕੁਲ ਘਸੇ ਹੋਏ ਨੇ ਜੀ। ਇੱਕ ਲੱਖ ਪੰਜ ਹਜ਼ਾਰ ਰੁਪਇਆ ਡਿਮਾਂਡ ਆ ਜੀ। ਪੰਜਾਬ ਨੰਬਰ ਹੈ ਜੀ, ਸੱਤ ਸੌ ਪੈਂਤੀ ਐਫ ਜੀ। ਦੇਖੋ ਜੀ, ਆਹ ਖੜਾ ਹਿੱਸਾ ਟਰੈਕਟਰ ਦੋ ਸੌ ਇਕਤਾਲੀ ਦਾ ਸੁਪਰ ਪਲੱਸ ਜੀ। ਟਾਇਰ ਚਾਰੇ ਨਵੇਂ ਨੇ ਜੀ। ਨਵਾਂ ਟਰੈਕਟਰ ਹੈ ਜੀ ਬਿਲਕੁਲ, ਚੌਵੀ ਮਾਡਲ ਹੈ ਜੀ। ਪੀ ਬੀ ਤਿੰਨ ਬੀ ਪੀ ਤਿਰਾਸੀ ਬਹੱਤਰ ਨੰਬਰ ਹੈ ਜੀ ਇਹਦਾ। ਚੌਵੀ ਮਾਡਲ, ਚਾਰ ਲੱਖ ਦਸ ਹਜ਼ਾਰ ਰੁਪਇਆ ਡਿਮਾਂਡ ਆ ਜੀ। ਟਰੈਕਟਰ ਬਿਲਕੁਲ ਨਵਾਂ ਹੈ ਜੀ। ਆਹ ਖੜਾ ਜੀ ਸੋਨਾਲੀਕਾ ਸੱਤ ਸੌ ਪੰਤਾਲੀ ਜੀ। ਪਿਛਲੇ ਟਾਇਰ ਅੱਸੀ ਪੈਸੇ ਨੇ ਜੀ, ਮੂਹਰਲੇ ਤਾਂ ਖਤਮ ਹੀ ਨੇ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਸੈਂਟਰ ਗੇਅਰ ਹੈ ਜੀ।
ਚਾਰ ਮਾਡਲ ਟਰੈਕਟਰ ਹੈ, ਦੋ ਲੱਖ ਪੰਤਾਲੀ ਹਜ਼ਾਰ ਰੁਪਇਆ ਡਿਮਾਂਡ ਆ ਜੀ ਇਹਦੀ। ਨਾਲ ਖੜਾ ਜੀ ਸੱਤ ਸੌ ਚੁਤਾਲੀ ਐਫ ਜੀ। ਟਰੈਕਟਰ ਦੇ ਵੇਟ ਲੱਗੇ ਹੋਏ ਨੇ ਟਾਇਰਾਂ ਦੇ ਵੱਡਿਆਂ ਦੇ। ਅੱਸੀ ਪੈਸੇ ਟਾਇਰ ਪਿਛਲੇ ਨੇ ਜੀ, ਅੱਸੀ ਪੈਸੇ ਮੂਹਰਲੇ ਨੇ ਜੀ। ਸੱਤ ਸੌ ਚੁਤਾਲੀ ਐਫ, ਤਿੰਨ ਮਾਡਲ ਟਰੈਕਟਰ ਆ ਜੀ ਇਹ। ਦੋ ਲੱਖ ਛਪੰਜਾ ਹਜ਼ਾਰ ਰੁਪਇਆ ਡਿਮਾਂਡ ਆ ਜੀ। ਡਬਲ ਕਲਚ ਹੈ ਜੀ। ਛੱਤੀ ਸੌ ਫੋਰਡ ਦੇਖੋ ਜੀ, ਛੱਤੀ ਸੌ ਫੋਰਡ ਟਰੈਕਟਰ, ਹਰਿਆਣਾ ਨੰਬਰ ਹੈ ਜੀ ਇਹ। ਟਰੈਕਟਰ ਦੀ ਕੰਡੀਸ਼ਨ ਬਹੁਤ ਸਾਫ਼ ਆ ਜੀ। ਪਿਛਲੇ ਟਾਇਰ ਤੇਰਾਂ ਦੇ ਨੇ ਜੀ, ਮੂਹਰਲੇ ਛੇ ਸੌ ਪੰਜਾਹ ਸੋਲਾਂ ਦੀ। ਉਨਾਨਵੇਂ ਮਾਡਲ ਟਰੈਕਟਰ ਹੈ ਜੀ, ਇੱਕ ਲੱਖ ਸੈਂਤੀ ਹਜ਼ਾਰ ਰੁਪਇਆ ਡਿਮਾਂਡ ਆ ਜੀ। ਨਾਲ ਹੀ ਸੋਨਾਲੀਕਾ ਡੀ I ਪੈਂਤੀ ਦਾ ਜੀ। ਟਾਇਰ ਦੇਖੋ ਜੀ, ਅੱਸੀ ਅੱਸੀ ਪੈਸੇ ਟਾਇਰ ਨੇ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਤਲਵੰਡੀ ਮੰਡੀ ਦੇ ਟਰੈਕਟਰ ਨੇ ਜੀ ਇਹ।
ਕੋਈ ਸਬਜ਼ੀ ਵੱਧ ਖਾਂਦਾ, ਕੋਈ ਰੋਟੀਆਂ ਵੱਧ ਖਾ ਲੈਂਦਾ।
ਚਾਰ ਮਾਡਲ ਟਰੈਕਟਰ ਹੈ ਜੀ, ਦੋ ਲੱਖ ਸੈਂਤੀ ਹਜ਼ਾਰ ਰੁਪਇਆ ਡਿਮਾਂਡ ਆ ਜੀ। ਡਬਲ ਕਲੱਚ ਹੈ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਐਫ ਜੀ, ਫੋਰ ਸਟਾਰ ਜੀ, ਰਿਵਰਸ ਪੀਟੀਓ ਹੈ ਜੀ, ਪਾਵਰ ਸਟੀਅਰਿੰਗ, ਸੈਂਟਰ ਗੇਅਰ ਜੀ। B K T ਦੇ ਟਾਇਰ ਨੇ ਜੀ, ਅੱਸੀ ਪੈਸੇ ਟਾਇਰ ਨੇ ਜੀ। ਪੰਜ ਸੌ ਚਾਲੀ ਚੱਕਰ ਵਾਲਾ ਜੀ ਇਹ। ਬਾਰਾਂ ਮਾਡਲ ਟਰੈਕਟਰ ਹੈ ਜੀ, ਚਾਰ ਲੱਖ ਪੰਤਾਲੀ ਹਜ਼ਾਰ ਰੁਪਇਆ ਡਿਮਾਂਡ ਆ ਜੀ। ਨਾਲ ਖੜਾ ਜੀ ਬਵੰਜਾ ਚਾਰ ਜੀ, John Deere, power steering, side gear ਜੀ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਡਬਲ ਪੀਟੀਓ ਹੈ ਜੀ। ਗਿਆਰਾਂ ਮਾਡਲ ਟਰੈਕਟਰ ਹੈ ਜੀ ਇਹ। ਚਾਰ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ ਜੀ ਇਹਦੀ। ਟਾਇਰ ਹੈਗੇ ਨੇ ਅੱਸੀ ਅੱਸੀ ਪੈਸੇ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ, ਰਿਵਰਸ ਪੀਟੀਓ ਜੀ। ਪੂਰਾ ਸ਼ੌਂਕ ਨਾਲ ਰੱਖਿਆ ਹੋਇਆ ਟਰੈਕਟਰ ਹੈ ਜੀ। ਰਿਵਰਸ ਪੀਟੀਓ ਅੱਠ ਸੌ ਪਚਵੰਜਾ ਜੀ ਸਵਰਾਜ, ਨਵੇਂ ਟਾਇਰ ਨੇ ਜੀ, ਸੈਂਟਰ ਗੇਅਰ ਜੀ, ਪਾਵਰ ਸਟੀਅਰਿੰਗ, ਪੰਜਾਬ ਨੰਬਰ ਹੈ ਜੀ, ਪੀਬੀ ਤੇਰਾਂ, ਤੇਰਾਂ ਹੀ ਮਾਡਲ ਹੈ ਜੀ। ਚਾਰ ਲੱਖ ਪਚਾਸੀ ਹਜ਼ਾਰ ਰੁਪਇਆ ਡਿਮਾਂਡ ਹੈ ਜੀ।
ਨਾਲ ਖੜਾ ਜੀ ਜੌਂਡੀਅਰ ਪੰਜਾਹ ਪੰਜਾਹ ਜੀ। ਇਹ ਵੀ ਟਰੈਕਟਰ ਪੂਰਾ ਸ਼ੌਂਕ ਨਾਲ ਰੱਖਿਆ ਹੋਇਆ ਜੀ। ਐਲ ਈ ਡੀ ਲਾਈਟਾਂ ਨੇ ਜੀ। ਟਾਇਰ ਬਿਲਕੁਲ ਨਵੇਂ ਨੇ ਜੀ। ਹੈਵੀ ਬੰਪਰ ਹੈ ਜੀ। Power steering, side gear, ਚੌਦਾਂ ਮਾਡਲ ਟਰੈਕਟਰ ਹੈ ਜੀ। ਇਹ ਵੀ ਪੰਜਾਬ ਨੰਬਰ ਟਰੈਕਟਰ ਹੈ ਜੀ। ਪੀ ਬੀ ਦੋ ਆ ਜੀ। ਪੰਜ ਲੱਖ ਪੰਤਾਲੀ ਹਜ਼ਾਰ ਰੁਪਇਆ ਡਿਮਾਂਡ ਆ ਜੀ ਇਹਦੀ। ਟਰੈਕਟਰ ਬਹੁਤ ਸਾਫ ਹੈ ਜੀ। ਨਾਲ ਖੜਾ ਜੀ ਅੱਠ ਸੌ ਪਚਵੰਜਾ ਐਫ ਪੰਦਰਾਂ ਸਪੀਡ ਹੈ ਜੀ। ਰਿਵਰਸ ਪੀਟੀਓ ਹੈ ਜੀ। ਪਾਵਰ ਸਟੀਅਰਿੰਗ ਜੀ, ਸਾਈਡ ਗੇਅਰ ਜੀ, ਪੰਜ ਸਟਾਰ ਜੀ। ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਇੱਕੀ ਮਾਡਲ ਟਰੈਕਟਰ ਹੈ ਜੀ ਇਹ। ਸੱਤ ਲੱਖ ਪਚਵੰਜਾ ਹਜ਼ਾਰ ਰੁਪਇਆ ਡਿਮਾਂਡ ਹੈ ਜੀ ਬਾਈ ਦੀ। ਵਧੀਆ ਓਰੀਜਨਲ ਟਰੈਕਟਰ ਹੈ ਜੀ। ਨਾਲ ਖੜਾ ਜੀ ਫਾਰਮ ਟਰੈਕ ਸੱਠ ਦਾ ਜੀ, ਪੀ ਪੀ ਆਈ ਟੀ ਟਵੰਟੀ ਜੀ, ਵੀਹ ਸਪੀਡ ਹੈ ਜੀ। ਸੁਪਰ ਮੈਕਸ ਟਰੈਕਟਰ ਹੈ ਜੀ। ਸਾਈਡ ਗੇਅਰ ਹੈ ਜੀ। ਪਾਵਰ ਸਟੀਅਰਿੰਗ, ਟਾਇਰ ਪਿਛਲੇ ਨਵੇਂ ਨੇ ਜੀ, ਮੂਹਰਲੇ ਅੱਸੀ ਪੈਸੇ ਨੇ ਜੀ। ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਇਹ ਹੈਵੀ ਬੰਪਰ ਹੈ, ਹਰਿਆਣਾ ਨੰਬਰ ਹੈ ਜੀ। ਐਲ ਈ ਡੀ ਲਾਈਟਾਂ ਨੇ ਜੀ। ਸਤਾਰਾਂ ਮਾਡਲ ਹੈ ਜੀ। ਪੰਜ ਲੱਖ ਸਤੱਤਰ ਹਜ਼ਾਰ ਰੁਪਇਆ ਡਿਮਾਂਡ ਹੈ ਜੀ। ਇਹ ਖੜਾ ਜੀ ਏਸੀ DI ਚਾਰ ਸੌ ਪੰਜਾਹ, ਡਿਸਕ ਬ੍ਰੇਕਾਂ ਨੇ, ਪੋਲੋ ਦੇ ਟਾਇਰ ਪਾਏ ਹੋਏ ਨੇ। ਮੂਹਰਲੇ ਸੀਐਟ ਦੇ ਨੇ ਜੀ। ਟਾਇਰ ਮਗਰਲੇ ਪੰਜਾਹ ਪੈਸੇ ਨੇ ਜੀ, ਮੂਹਰਲੇ ਅੱਸੀ ਪੈਸੇ ਨੇ ਜੀ। ਸੈਂਟਰ ਗੇਅਰ ਆ ਜੀ। ਡਿਸਕ ਬ੍ਰੇਕਾਂ ਨੇ ਜੀ। ਏਸੀ ਨੌਂ ਮਾਡਲ ਆ ਜੀ। ਦੋ ਲੱਖ ਤੇਰਾਂ ਹਜ਼ਾਰ ਰੁਪਇਆ ਡਿਮਾਂਡ ਆ ਜੀ। ਦੇਖੋ ਬਈ, ਅਰਜਨ ਛੇ ਸੌ ਪੰਜ DI four by four ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਨਵੇਂ ਟਾਇਰ ਨੇ ਜੀ। ਸਾਈਡ ਗੇਅਰ ਆ ਜੀ। ਦੇਖੋ ਜੀ, ਫੋਰ ਬਾਈ ਫੋਰ ਛੇ ਸੌ ਪੰਜ ਅਰਜਨ, ਸਰਤੀ ਲੈਪ, ਐਮ ਆਰ ਐਫ ਦੇ ਟਾਇਰ ਨੇ ਜੀ। ਪੰਜਾਬ ਨੰਬਰ ਹੈ ਜੀ। ਇੱਕੀ ਮਾਡਲ ਹੈ ਜੀ। ਅੱਠ ਲੱਖ ਪੈਂਹਠ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ। ਦੇਖੋ ਬਈ, ਅੱਠ ਸੌ ਪਚਵੰਜਾ ਐਫ ਜੀ, ਚਾਰ ਚਾਰ ਸਟਾਰ ਹੈ ਜੀ। ਰਿਵਰਸ ਪੀਟੀਓ ਹੈ ਜੀ। ਟਾਇਰ ਚਾਰੇ ਨਵੇਂ ਨੇ ਜੀ। ਹਰਿਆਣਾ ਨੰਬਰ ਹੈ ਜੀ। ਪੀ ਬੀ ਛੱਤੀ ਜੀ। ਪਾਵਰ ਸਟੀਅਰਿੰਗ ਹੈ ਜੀ, ਸੈਂਟਰ ਗੇਅਰ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਆਪ ਚੈੱਕ ਕਰ ਲਓ ਜੀ।
ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਸਿੰਗਲ ਪੰਪ ਨੇ ਜੀ। ਪੰਦਰਾਂ ਮਾਡਲ ਹੈ, ਚਾਰ ਲੱਖ ਨੱਬੇ ਹਜ਼ਾਰ ਰੁਪਇਆ ਡਿਮਾਂਡ ਆ ਜੀ ਇਹਦੀ। ਨਾਲ ਖੜਾ ਜੀ ਫਾਰਮ ਟਰੈਕ ਚੈਂਪੀਅਨ ਜੀ। ਚਾਰੇ ਟਾਇਰ ਨਵੇਂ ਨੇ ਜੀ ਇਹਦੇ। ਸੈਂਟਰ ਗੇਅਰ ਆ ਜੀ। ਪੀਬੀ ਇਕੱਤੀ ਪੰਜਾਬ ਨੰਬਰ ਹੈ ਜੀ। ਡਬਲ ਕਲੱਚ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਬਾਰਾਂ ਮਾਡਲ ਟਰੈਕਟਰ ਹੈ ਜੀ। ਤਿੰਨ ਲੱਖ ਦਸ ਹਜ਼ਾਰ ਰੁਪਇਆ ਡਿਮਾਂਡ ਆ ਜੀ ਇਹਦੀ। ਬਹੁਤ ਸਾਫ ਟਰੈਕਟਰ ਹੈ ਜੀ। ਬਾਰਾਂ ਮਾਡਲ ਟਰੈਕਟਰ ਹੈ ਜੀ। ਡਬਲ ਕਲੱਚ, ਤਿੰਨ ਲੱਖ ਦਸ ਹਜ਼ਾਰ ਰੁਪਇਆ ਡਿਮਾਂਡ। ਨਾਲ ਖੜਾ ਹਰਿਆਣਾ ਮਾਡਲ ਸੱਤ ਸੌ ਪੈਂਤੀ ਜੀ, ਕੱਟ ਮਿਰਚ ਜੀ, ਸੱਤ ਸੌ ਪੈਂਤੀ ਐਫ ਈ। ਟਾਇਰ ਪਿਛਲੇ ਤਾਂ ਨਵੇਂ ਨੇ ਜੀ, ਮੂਰਲੇ ਅੱਧੇ ਨੇ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ।
ਕਿੰਨੇ ਫੁੱਟੇ ਤੇ ਪੰਜ ਫੁੱਟੇ ਵਿੱਚ ਸਾਢੇ ਚਾਰ ਫੁੱਟੇ ਵੇਖ ਲੈ ਕਿਹੜੇ।
ਓਏ, ਉਹਦੇ ਨਾ ਭੈਣ ਦੇ ਯਾਰ ਦਾ ਬਾਅਦ ਚ।
ਇਕਾਨਵੇਂ ਮਾਡਲ, ਇੱਕ ਲੱਖ ਪਚਾਸੀ ਹਜ਼ਾਰ ਰੁਪਇਆ ਡਿਮਾਂਡ ਆ ਜੀ। ਆਹ ਖੜਾ ਜੀ ਪੰਜ ਸੌ ਪਝੱਤਰ ਮਹਿੰਦਰਾ ਡੀ ਆਈ। ਟਾਇਰ ਘਸੇ ਹੋਏ ਨੇ ਜੀ। ਇਹ ਤਰਾਨਵੇਂ ਮਾਡਲ ਆ ਜੀ, ਇੱਕ ਲੱਖ ਚਾਲੀ ਹਜ਼ਾਰ ਰੁਪਇਆ ਡਿਮਾਂਡ ਆ ਜੀ ਇਹਦੀ। ਨਾਲ ਖੜਾ ਜੀ ਪੰਤਾਲੀ ਦਾ ਫਾਰਮ ਟਰੈਕ ਜੀ। ਟਾਇਰ ਮੂਹਰਲੇ ਨਵੇਂ ਨੇ ਜੀ, ਪਿਛਲੇ ਅੱਸੀ ਪੈਸੇ ਨੇ ਜੀ। ਦੋ ਹਜ਼ਾਰ ਇੱਕ ਮਾਡਲ ਟਰੈਕਟਰ ਆ ਜੀ, ਤੇਰਾਂ ਦੇ ਟਾਇਰ ਨੇ ਪਿਛਲੇ। ਇਹ ਵੀ ਹਰਿਆਣਾ ਨੰਬਰ ਹੀ ਹੋਊਗਾ ਜੀ। ਦੋ ਲੱਖ ਪੱਚੀ ਹਜ਼ਾਰ ਰੁਪਇਆ ਡਿਮਾਂਡ ਆ ਜੀ। ਪੰਜਾਬ ਨੰਬਰ ਟਰੈਕਟਰ ਆ ਜੀ ਇਹ। ਓਰੀਜਨਲ ਟਰੈਕਟਰ ਆ ਜੀ। ਦੇਖੋ ਜੀ, ਨਿਊ ਹਾਲੈਂਡ ਛੱਤੀ ਸੌ ਤੀਹ, ਪੰਜਾਬ ਨੰਬਰ ਜੀ। ਮੂਹਰਲੇ ਟਾਇਰ ਘਸੇ ਹੋਏ ਨੇ, ਪਿਛਲੇ ਨਵੇਂ ਨੇ ਜੀ। ਸਾਈਡ ਗੇਅਰ ਆ ਜੀ, ਪਾਵਰ ਸਟੀਅਰਿੰਗ ਆ ਜੀ। ਐਮ ਆਰ ਐਫ ਦੇ ਟਾਇਰ ਨੇ ਜੀ।
ਅੱਠ ਮਾਡਲ ਹੈ, ਤਿੰਨ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਹੈ। ਪਾਵਰ ਟਰੈਕ ਹੈ। ਇੱਕ ਹੋਰ ਦੇਖੋ ਜੀ, ਛੱਤੀ ਸੌ ਤੀਹ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਮੂਹਰਲੇ ਟਾਇਰ ਵੀ ਪੰਜਾਹ ਪੈਸੇ ਨੇ ਜੀ, ਪਿਛਲੇ ਟਾਇਰ ਵੀ ਪੰਜਾਹ ਪੈਸੇ ਨੇ। ਸਾਈਡ ਗੇਅਰ ਹੈ ਜੀ। ਨਿਊ ਹਾਲੈਂਡ ਛੱਤੀ ਸੌ ਤੀਹ ਜੀ, ਹੈਵੀ ਬੰਪਰ ਲੱਗਿਆ ਹੋਇਆ ਜੀ, ਪਾਵਰ ਟਰੈਕਟਰ ਹੈ ਜੀ। ਇਹ ਦਸ ਮਾਡਲ ਹੈ ਜੀ, ਚਾਰ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ ਜੀ ਇਹਦੀ। ਆਹ ਦੇਖੋ ਜੀ, ਚੌਦਾਂ ਮਾਡਲ ਛੱਤੀ ਸੌ ਤੀਹ ਜੀ। ਮੂਹਰਲੇ ਟਾਇਰ ਨਵੇਂ ਨੇ ਜੀ, ਪਿਛਲੇ ਵੀ ਨਵੇਂ ਨੇ। ਗੁੱਡੀਅਰ ਦੇ ਟਾਇਰ ਨੇ ਜੀ। ਵਧੀਆ ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ ਇਹਦੀ। ਚੌਦਾਂ ਮਾਡਲ ਟਰੈਕਟਰ ਹੈ ਜੀ, ਪੰਜ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈ ਜੀ ਇਹਦੀ। ਵਧੀਆ ਓਰੀਜਨਲ ਟਰੈਕਟਰ ਹੈ ਜੀ। ਆਹ ਖੜਾ ਜੀ ਅਰਜਨ ਛੇ ਸੌ ਪੰਜ ਡੀ ਆਈ ਜੀ। ਹੁੱਡ ਲੱਗਿਆ, ਐਂਪ ਲੱਗਿਆ ਹੋਇਆ ਜੀ। ਟਾਇਰ ਅੱਸੀ ਅੱਸੀ ਪੈਸੇ ਨੇ ਨੇ। ਓਰੀਜਨਲ ਟਰੈਕਟਰ ਹੈ ਜੀ। ਸੈਂਟਰ ਸਾਈਡ ਗੇਅਰ ਆ ਜੀ। ਦੇਖੋ ਜੀ, ਦੀਪ ਸਿੱਧੂ ਦੀ ਤੇ ਸਿੱਧੂ ਮੂਸੇਵਾਲੇ ਤੇ ਸੰਦੀਪ ਨੰਗਲ ਦੀ ਫੋਟੋ ਲੱਗੀ ਹੋਈ ਹੈ ਜੀ। ਇਹ ਹੈ ਜੀ ਤੇਰਾਂ ਮਾਡਲ ਟਰੈਕਟਰ, ਪੰਜਾਬ ਨੰਬਰ ਹੈ ਜੀ। ਚਾਰ ਲੱਖ ਪੰਜਾਹ ਹਜ਼ਾਰ ਰੁਪਇਆ ਡਿਮਾਂਡ ਹੈ ਜੀ ਇਹਦੀ। ਆਹ ਖੜਾ ਜੀ ਨਿਊ ਹਾਲੈਂਡ ਟਰਬੋ ਸੁਪਰ ਪੈਂਹਠ ਸੌ, ਟਾਇਰ ਚਾਰੇ ਨਵੇਂ ਨੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਪਾਵਰ ਸਟੀਅਰਿੰਗ ਹੈ ਜੀ। ਵਧੀਆ ਹੁੱਡ ਵਾਲੀ ਛਤਰੀ ਲੱਗਿਆ, ਐਂਪ ਲੱਗਿਆ ਹੋਇਆ ਜੀ। ਸਾਈਡ ਗੇਅਰ ਹੈ ਜੀ। ਟਰਬੋ ਸੁਪਰ ਹੈ ਜੀ ਨਿਊ ਹਾਲੈਂਡ ਬਾਰਾਂ ਮਾਡਲ ਦੀ, ਪੰਜ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ ਜੀ ਇਹਦੀ। ਆਹ ਹੁੱਡ ਵਾਲੀ ਛਤਰੀ ਵਾਲਾ ਖੜਾ ਜੀ, ਫਾਰਮ ਟਰੈਕ ਪੰਤਾਲੀ ਦਾ, ਟਾਇਰ ਚਾਰੇ ਨਵੇਂ ਨੇ ਜੀ। ਟੌਪ ਮਾਡਲ ਟਰੈਕਟਰ ਹੈ ਜੀ, ਵਧੀਆ ਓਰੀਜਨਲ ਟਰੈਕਟਰ ਹੈ ਜੀ। ਸੈਂਟਰ ਗੇਅਰ ਹੈ ਜੀ, ਪੰਜਾਬ ਨੰਬਰ ਹੈ ਜੀ। ਪੰਤਾਲੀ ਦਾ ਪਾਵਰ ਸਟੀਅਰਿੰਗ, ਹੈਵੀ ਬੰਪਰ ਲੱਗਿਆ ਹੋਇਆ ਜੀ।
ਉਹ ਬੰਦੇ ਅੰਦਰ ਬੈਠੇ ਆ ਤਾਂ ਉਹ ਕੱਲ ਕੌਣ ਆਇਆ ਸੀ?
ਦੇਖੋ ਜੀ, ਅੱਠ ਸੌ ਪਚਵੰਜਾ ਐਫ ਜੀ, ਚਾਰ ਸਟਾਰ ਜੀ। ਟਾਇਰ ਚਾਰੇ ਨਵੇਂ ਨੇ, ਐਮ ਆਰ ਐਫ ਦੇ ਟਾਇਰ ਨੇ ਜੀ। ਸੈਂਟਰ ਗੇਅਰ ਆ ਜੀ, ਪਾਵਰ ਸਟੀਅਰਿੰਗ ਹੈ ਜੀ।
ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। Centre gear, power steering, reverse P T O ਜੀ। ਸੋਲਾਂ ਮਾਡਲ ਟਰੈਕਟਰ ਹੈ ਜੀ ਇਹ। ਦੇਖੋ ਜੀ, ਸੱਤ ਸੌ ਪੰਜਾਹ ਦਾ ਸੋਨਾਲੀਕਾ ਇੰਟਰਨੈਸ਼ਨਲ। ਪਿਛਲੇ ਟਾਇਰ ਘਸੇ ਹੋਏ ਨੇ ਜੀ, ਮੂਹਰਲੇ ਨਵੇਂ ਨੇ ਜੀ। ਸਾਈਡ ਗੇਅਰ ਆ ਜੀ। ਟੌਪ ਮਾਡਲ ਟਰੈਕਟਰ ਆ ਜੀ। ਪਿਛਲੇ ਟਾਇਰ ਚੌਦਾਂ ਦੇ ਨੇ ਜੀ, ਮੂਹਰਲੇ ਛੇ ਪੰਜਾਹ ਸੋਲਾਂ ਦੀ। ਪੰਜ ਮਾਡਲ ਟਰੈਕਟਰ ਆ ਜੀ ਇਹ। ਦੋ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ ਜੀ। ਹਰਿਆਣਾ ਨੰਬਰ ਆ ਜੀ। ਦੇਖੋ ਬਾਈ, ਅੱਠ ਸੌ ਪਚਵੰਜਾ ਐਫ ਰਿਵਰਸ ਪੀਟੀਓ ਚਾਰ ਸਟਾਰ ਆ ਜੀ। ਟਾਇਰ ਚਾਰੇ ਨਵੇਂ ਨੇ ਜੀ। ਪਾਵਰ ਸਟੀਅਰਿੰਗ ਆ, ਸੈਂਟਰ ਗੇਅਰ ਜੀ। ਟਾਇਰ ਚਾਰੇ ਨਵੇਂ ਨੇ ਜੀ। ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਪੀਬੀ ਦਸ ਲੁਧਿਆਣਾ ਨੰਬਰ ਹੈ ਜੀ। ਪੀਬੀ ਦਸ ਚੌਦਾਂ ਸੌ ਸੰਤਾਲੀ, ਰਿਵਰਸ ਪੀਟੀਓ, ਸੈਂਟਰ ਗੇਅਰ। ਇਹ ਸੋਲਾਂ ਮਾਡਲ ਆ ਜੀ, ਪੰਜ ਲੱਖ ਪੱਚੀ ਹਜ਼ਾਰ ਰੁਪਇਆ ਡਿਮਾਂਡ ਆ ਜੀ। ਆਹ ਖੜਾ ਫਾਰਮ ਟਰੈਕ ਸੱਠ ਦਾ ਜੀ। ਹੁੱਡ ਵਾਲੀ ਛਾਤੀ ਲੱਗੇ ਹੋਏ, ਟਾਇਰ ਚਾਰੇ ਨਵੇਂ ਨੇ ਜੀ। ਪਾਵਰ ਸਟੀਅਰਿੰਗ ਆ ਜੀ। ਟਰਬੋ ਤਿੰਨ ਮਾਡਲ ਆ ਜੀ ਇਹ, ਪੰਜਾਬ ਨੰਬਰ ਹੈ। ਤਿੰਨ ਲੱਖ ਪੰਦਰਾਂ ਹਜ਼ਾਰ ਰੁਪਇਆ ਡਿਮਾਂਡ ਆ ਜੀ। ਟਰੈਕਟਰ ਬਹੁਤ ਸਾਫ ਹੈ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਤਿੰਨ ਮਾਡਲ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਇਆ ਡਿਮਾਂਡ ਹੈ ਜੀ ਇਹਦੀ। ਆ ਜੀ ਸੱਤ ਸੌ ਚੌਵੀ ਸਵਰਾਜ, ਸੱਤ ਸੌ ਚੌਵੀ ਐਕਸ ਐਮ। ਟਾਇਰ ਨੇ ਪੰਜਾਹ ਪੰਜਾਹ ਪੈਸੇ ਜੀ। ਹਰਿਆਣਾ ਨੰਬਰ ਹੈ ਜੀ। ਟਰੈਕਟਰ ਵੀ ਬਹੁਤ ਸਾਫ ਹੈ ਜੀ। ਇਹ ਆ ਸੋਲਾਂ ਮਾਡਲ, ਦੋ ਲੱਖ ਪਚਾਸੀ ਹਜ਼ਾਰ ਰੁਪਏ ਦੀ ਡਿਮਾਂਡ ਆ ਜੀ। ਨਾਲ ਖੜਾ ਜੀ ਅੱਠ ਸੌ ਪਚਵੰਜਾ F four star reverse P T O, Punjab number ਹੈ ਜੀ। Power steering, centre gear, tyre ਹੈਗੇ ਨੇ ਪੰਜਾਹ ਪੈਸੇ ਜੀ। ਫੋਰ ਸਟਾਰ ਹੈ ਜੀ, ਪੰਜਾਬ ਨੰਬਰ ਹੈ ਜੀ। ਅਠਾਰਾਂ ਮਾਡਲ, ਪੰਜ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਹੈ ਜੀ। ਟਰੈਕਟਰ ਇਹ ਬਹੁਤ ਸਾਫ ਹੈ ਜੀ। ਨਾਲ ਖੜਾ ਫਾਰਮ ਟਰੈਕ ਸੱਠ ਦਾ ਜੀ। ਇੱਕ ਟਰੈਕਟਰ ਇਹ ਵੀ ਬਹੁਤ ਸਾਫ ਸੱਠ।
ਟਾਇਰ ਮੂਹਰਲੇ ਨਵੇਂ ਨੇ ਜੀ, ਪੁਰਾਣੇ ਮਗਰਲੇ ਪੰਜਾਹ ਪੈਸੇ ਨੇ ਜੀ। ਪੰਜ ਮਾਡਲ ਹੈ ਜੀ, ਦੋ ਲੱਖ ਇੱਕੀ ਹਜ਼ਾਰ ਰੁਪਇਆ ਡਿਮਾਂਡ ਹੈ ਜੀ। ਹਰਿਆਣਾ ਨੰਬਰ ਹੈ ਜੀ। ਨਾਲ ਖੜਾ ਜੀ ਛੱਤੀ ਸੌ ਤੀਹ ਨਿਊ ਹਾਲੈਂਡ ਜੀ। ਛੱਤੀ ਸੌ ਤੀਹ ਨਿਊ ਹਾਲੈਂਡ, ਪੰਜਾਬ ਨੰਬਰ ਹੈ ਜੀ। ਟਾਇਰ ਚਾਰੇ ਨਵੇਂ ਨੇ ਜੀ। ਸਾਈਡ ਗੇਅਰ ਹੈ ਜੀ। Power steering. P B ਤਿੰਨ ਅੱਸੀ ਉਨੱਤੀ ਨੰਬਰ ਹੈ ਜੀ। ਨੌ ਮਾਡਲ ਹੈ ਜੀ। ਚਾਰ ਲੱਖ ਪੈਂਤੀ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ। ਨਾਲ ਖੜਾ ਜੀ ਅੱਠ ਸੌ ਪਚਵੰਜਾ ਐਫ ਜੀ, ਪੰਜ ਸਟਾਰ, ਰਿਵਰਸ ਪੀਟੀਓ ਜੀ, ਪਾਵਰ ਸਟੀਅਰਿੰਗ, ਸਾਈਡ ਗੇਅਰ ਆ ਜੀ। ਫਾਈਵ ਸਟਾਰ ਜੀ, ਇੱਕੀ ਮਾਡਲ ਜੀ। ਇਹ ਵੀ ਪੰਜਾਬ ਨੰਬਰ ਹੈ, ਪੀਬੀ ਉੱਨੀ, ਇੱਕੀ ਮਾਡਲ ਹੈ, ਸੱਤ ਲੱਖ ਚਾਲੀ ਹਜ਼ਾਰ ਰੁਪਏ ਦੀ ਡਿਮਾਂਡ ਆ ਜੀ। ਆਹ ਖੜਾ ਜੀ ਅੱਠ ਸੌ ਪਚਵੰਜਾ ਐਫ ਪੰਜ ਸਟਾਰ ਜੀ, ਰਿਵਰਸ ਪੀਟੀਓ, ਪਾਵਰ ਸਟੀਅਰਿੰਗ ਜੀ, ਸੈਂਟਰ ਗੇਅਰ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, ਡੈਕ ਲੱਗਿਆ ਹੋਇਆ ਜੀ। ਟਾਇਰ ਨੇ ਨੱਬੇ ਪੈਸੇ ਜੀ। ਇਹ ਹੈ ਜੀ ਅਠਾਰਾਂ ਮਾਡਲ, ਇਹਦਾ ਰੇਟ ਹੈ ਜੀ ਪੰਜ ਲੱਖ ਪਝੱਤਰ ਹਜ਼ਾਰ ਜੀ। ਨਾਲ ਖੜਾ ਜੀ ਸੱਤ ਸੌ ਪੰਜਾਹ ਸੋਨਾਲੀਕਾ ਇੰਟਰਨੈਸ਼ਨਲ, ਟਾਇਰ ਤਾਂ ਖਤਮ ਵਾਂਗੂ ਨੇ, ਸਾਈਡ ਗੇਅਰ ਆ ਜੀ। ਟਰੈਕਟਰ ਬਿਲਕੁਲ ਓਰੀਜਨਲ ਆ ਜੀ, ਓਰੀਜਨਲ ਟਰੈਕਟਰ ਆ ਜੀ। ਇਹ ਵੀ ਪੰਜਾਬ ਨੰਬਰ ਆ ਜੀ। ਨੌ ਮਾਡਲ ਆ ਜੀ, ਦੋ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ ਜੀ। ਪੰਜਾਬ ਨੰਬਰ ਆ ਜੀ, ਸਾਈਡ ਗੇਅਰ। ਨਾਲ ਖੜਾ ਜੀ ਫਾਰਮ ਟਰੈਕ ਸੱਠ ਦਾ ਜੀ। ਪਿਛਲੇ ਟਾਇਰ ਨਵੇਂ ਨੇ ਜੀ, ਮੂਹਰਲੇ ਪੰਜਾਹ ਪੈਸੇ। ਟਰੈਕਟਰ ਬਿਲਕੁਲ ਓਰੀਜਨਲ ਆ ਜੀ। ਹਰਿਆਣਾ ਨੰਬਰ ਆ ਜੀ। ਸੱਤ ਮਾਡਲ ਆ ਜੀ, ਦੋ ਲੱਖ ਪਝੱਤਰ ਹਜ਼ਾਰ ਰੁਪਇਆ ਡਿਮਾਂਡ ਆ ਜੀ। ਟਾਇਰ ਪਿਛਲੇ ਨਵੇਂ ਨੇ ਜੀ, ਮੂਹਰਲੇ ਪੰਜਾਹ ਪੈਸੇ। ਫਾਰਮ ਟਰੈਕ ਸੱਠ ਜੀ, ਦੋ ਹਜ਼ਾਰ ਮਾਡਲ। ਦੇਖੋ ਜੀ, ਸੱਤ ਸੌ ਪੰਜਾਹ ਸੋਨਾਲੀਕਾ ਜੀ, ਇੰਟਰਨੈਸ਼ਨਲ, ਪੰਜਾਬ ਨੰਬਰ ਆ ਜੀ। ਟਾਇਰ ਪਿਛਲੇ ਪੰਜਾਹ ਪੈਸੇ ਨੇ ਜੀ, ਮੂਹਰਲੇ ਪੰਜਾਹ ਪੈਸੇ ਨੇ, ਸਾਈਡ ਗੇਅਰ।
ਇਹ ਵੀ ਪੰਜਾਬ ਨੰਬਰ ਟਰੈਕਟਰ ਹੈ ਜੀ। ਇਹ ਪੰਦਰਾਂ ਮਾਡਲ ਹੈ ਜੀ, ਤਿੰਨ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਹੈ ਜੀ। ਪੰਜਾਬ ਨੰਬਰ ਹੈ, ਪੀਬੀ ਪੰਤਾਲੀ। ਇੱਕ ਹੋਰ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ F E, reverse P T O, five star, power steering, tyre ਹੈਗੇ ਜੀ ਅੱਸੀ ਪੈਸੇ, ਸੈਂਟਰ ਗੇਅਰ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਇਹ ਮਾਡਲ ਹੈ ਜੀ ਦੋ ਹਜ਼ਾਰ ਉੱਨੀ। ਇਹਦੀ ਡਿਮਾਂਡ ਹੈ ਜੀ ਛੇ ਲੱਖ ਵੀਹ ਹਜ਼ਾਰ, ਪੰਜਾਬ ਨੰਬਰ ਹੈ ਜੀ। ਨਾਲ ਖੜਾ ਜੀ ਸੋਨਾਲੀਕਾ ਸੱਤ ਸੌ ਪੰਜਾਹ ਦਾ ਸਿਕੰਦਰਾ ਜੀ, D I ਸੱਤ ਸੌ ਪੰਜਾਹ ਸਿਕੰਦਰਾ ਇੰਟਰਨੈਸ਼ਨਲ। ਟਾਇਰ ਇਹ ਚਾਰੇ ਨਵੇਂ ਨੇ ਜੀ, ਸਾਈਡ ਗੇਅਰ ਆ ਜੀ, ਪਾਵਰ ਸਟੀਅਰਿੰਗ ਆ। ਇੱਕੀ ਮਾਡਲ ਆ ਜੀ, ਇਹ ਡਿਮਾਂਡ ਆ ਜੀ ਛੇ ਲੱਖ।